ਮਨਾਇਆ, ਜਿਸ ਨੂੰ ਉੱਨੀ ਸੌ ਪੰਜਾਹ ਦੇ ਵਿੱਚ ਅੱਜ ਦੇ ਦਿਨ ਤੋਪਾਂ ਦੀ ਸਲਾਮੀ ਦੇ ਨਾਲ ਸਾਡੀ ਜਲ ਸੈਨਾ, ਥਲ ਸੈਨਾ, ਵਾਯੂ ਸੈਨਾ, ਸਾਡੀ ਸਾਰੀਆਂ ਜੋ ਸੰਸਕ੍ਰਿਤ ਝਾਂਕੀਆਂ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਦਿੱਲੀ ਵਿਖੇ ਦੇਸ਼ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਸ਼ਰਮਾ ਜੀ, ਜਿਨੇ ਅੱਜ ਦੇ ਦਿਨ ਇਹ ਦੇਸ਼ ਨੂੰ ਸਮਰਪਿਤ ਕੀਤਾ ਇਹ ਸੰਵਿਧਾਨ। ਮੈਂ ਬੇਨਤੀ ਕਰਾਂ ਮਾਨਯੋਗ ਸਰਦਾਰ ਗੁਰਕੀਰਤ ਸਿੰਘ ਜੀ। ਰਾਸ਼ਟਰੀ ਗੀਤ शुरू करेंगे, शुरू कर।
ਰਾਸ਼ਟਰੀ ਸਲੂਟ, ਸਲਾਮੀ।
ਕੌਮੀ ਨਾਰਾ, ਕੌਮੀ ਨਾਰਾ, ਭਾਰਤ ਮਾਤਾ ਕੀ।
ਜੈ ਸੰਵਿਧਾਨ ਦਾ ਨਾਰਾ ਕਿਉਂ ਲਾਉਣਾ ਪਿਆ? ਕਿਉਂਕਿ ਕੁਝ ਐਸੀਆਂ ਸ਼ਕਤੀਆਂ ਉਹ ਸੰਵਿਧਾਨ ਦੇ ਨੂੰ ਬਦਲਣਾ ਚਾਹੁੰਦੀਆਂ ਨੇ ਔਰ ਅੱਜ ਸੰਵਿਧਾਨ ਕਰਕੇ ਹੀ ਅਸੀਂ ਸਾਰੇ ਇੱਕ ਹਾਂ, ਬਰਾਬਰ ਹਾਂ। ਇਹ ਸਾਨੂੰ ਸੰਵਿਧਾਨ ਹੱਕ ਦਿੰਦਾ ਕਿ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਹਰ ਇੱਕ ਨਾਗਰਿਕ ਜਿਹੜਾ ਉਹ ਉਹਨੂੰ ਬਰਾਬਰਤਾ ਦਾ ਅਗਰ ਹੱਕ ਮਿਲਿਆ ਤਾਂ ਉਹ ਸੰਵਿਧਾਨ ਕਰਕੇ ਮਿਲਿਆ। ਸੋ ਇਸ ਕਰਕੇ ਅੱਜ ਸਾਨੂੰ ਉਹ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਔਰ ਮੈਨੂੰ ਪੂਰਾ ਇਸ ਗੱਲ ਦਾ ਵਿਸ਼ਵਾਸ ਹੈ ਕਿ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਨੇ, ਉਹ ਕਦੇ ਵੀ ਉਹਨਾਂ ਸ਼ਕਤੀਆਂ ਨੂੰ ਕਾਮਯਾਬ ਨਹੀਂ ਹੋਣ ਦੇਣਗੇ।
ਔਰ ਅੱਜ ਅਸੀਂ ਸਾਰੇ ਜੋ ਸਾਡੇ ਇਹ ਵਰੇ ਸਾਡੇ ਸਾਨੂੰ ਇਹ ਯਾਦ ਕਰਾਉਂਦੇ ਨੇ ਕਿ ਦੇਸ਼ ਨੇ ਕਿੱਥੋਂ ਕਿੱਥੇ ਤੱਕ ਤਰੱਕੀ ਕੀਤੀ ਹੈ। ਸੋ ਇਹਦੇ 'ਚ ਸਾਰੇ ਭਾਰਤੀ ਜਿਹੜੇ ਨਾਗਰਿਕ ਨੇ, ਉਹ ਇਹਦੇ 'ਚ ਪੂਰੇ ਬਰਾਬਰ ਦੇ ਹੱਕਦਾਰ ਨੇ। ਅੱਜ ਦੇ ਦਿਨ ਤੇ ਪੂਰੀ ਦੁਨੀਆ ਦੇਖਦੀ ਹੈ ਕਿ ਸਾਡਾ ਦੇਸ਼ ਜਿਹੜਾ ਉਹ ਕਿੱਡਾ ਤਾਕਤਵਰ ਹੈ ਔਰ ਸਾਡੇ ਦੇਸ਼ ਦੀ ਕੀ ਸਭਿਅਤਾ, ਕੀ ਸੱਭਿਆਚਾਰ ਹੈ। ਅੱਜ ਜਦੋਂ ਰਾਸ਼ਟਰਪਤੀ ਭਵਨ ਤੋਂ ਲੈ ਕੇ ਇੰਡੀਆ ਗੇਟ ਤੱਕ ਸਾਡੀ ਫੌਜ ਜਿਹੜੀ ਆਪਣੀ ਤਾਕਤ ਦਾ ਮੁਜ਼ਾਹਰਾ ਕਰਦੀ ਹੈ, ਉੱਥੇ ਵੱਖ-ਵੱਖ ਝਾਂਕੀਆਂ ਇਸ ਗੱਲ ਨੂੰ ਦਰਸਾਉਂਦੀਆਂ ਨੇ ਕਿ ਭਾਵੇਂ ਇੱਥੇ ਅਲੱਗ-ਅਲੱਗ ਸੰਸਕਾਰ ਨੇ, ਅਲੱਗ-ਅਲੱਗ ਰੀਤੀ ਰਿਵਾਜ ਨੇ, ਅਲੱਗ-ਅਲੱਗ ਬੋਲੀ।